ਪ੍ਰੀਤਾ ਦਰਦਰ ਵੇਸੀ ਕਾਖੜੀ ਚੱਲਾ ਦੁਨੀਆ ਭੱਤ ਬੰਨੋ ਠਾਈ ਪੋਟਲੀ ਕਿੱਥੇ ਉੰਨਿਆ ਘੱਤ ਫਰੀਦ ਗਾਨੇ ਦਰਦਰ ਵੇਸੀ ਕਾਖੜੀ ਹੁਣ ਉਹਦੇ ਜੇ ਜਾਣਾ ਹੈ ਆਪਾਂ ਨੇ ਸੰਤੋਖ ਦੇ ਦੈਰੇ 'ਚ ਉਹ ਤਾਂ ਓਹੀ ਗੱਲ ਹੈ ਉਹਦੇ ਦਵਾਰ ਉਹਦੇ ਉਸ ਜਿਹੜੀ ਹੈ ਸੰਤੋਖ ਦੇ ਦੈਰੇ ਜਾਣ ਉਹ ਤਾਂ ਲੋਕ ਐ ਹੋਰ ਆ ਫਿਰ ਉਹਦੇ ਦਰਦ ਦਾ ਬੇਸ ਬਣੂਗਾ ਤਾਹੀਂ ਦਰਦਰ ਐਂਟਰੀ ਹੋਊਗੀ ਸਰਨ ਸ਼ਰੀਰ ਤਾਂ ਉੱਥੇ ਜਾ ਨਹੀਂ ਸਕਦਾ ਸ਼ਰੀਰ ਲੈ ਕੇ ਉੱਥੇ ਨਹੀਂ ਜਾ ਸਕਦਾ ਜਦੋਂ ਇਹ ਦਰ ਦੇ ਵਿੱਚ ਪ੍ਰਵੇਸ਼ ਕਰਨਾ ਉਹ ਤਾਂ ਉਹਦਾ ਸਰੀਰ ਛੱਡਣਾ ਪਊ ਪਹਿਲਾਂ ਦਰਦਰਵੇਸੀ ਰਖੜੀ ਉੱਥੇ ਤਾਂ ਆਤਮਾ ਨੇ ਜਾਣਾ ਸਰੀਰ ਜਾ ਨਹੀਂ ਸਕਦਾ ਹੁਣ ਜਿਉਂਦਾ ਕਿਵੇਂ ਜਾਣਾ ਉੱਥੇ ਮੈਂ ਜਿਉਂਦੇ ਨੇ ਗੱਲ ਸੁਣ ਲਈਏ ਤੇ ਜਾਣਾ ਕਿ ਮੈਂ ਸਰੀਰ ਨੂੰ ਛੱਡ ਕੇ ਕਿਵੇਂ ਜਾਣਾ ਉਹ ਤਾਂ ਦਰ ਦੇ ਅੰਦਰ ਜਿੱਥੇ ਗੱਲ ਸੁਣਨੀ ਹੈ ਬਿਨਾਂ ਕਰਨਾ ਤੇ ਉਹਦੇ ਜਾਣਾ ਮੁਸ਼ਕਲ ਹੈ ਦਰਦਰਵੇਸੀ ਰਖੜੀ ਰਖੜੀ ਸਹੀ ਪਹਿਲਾ ਚੜਨਾ ਹੋ ਜਾਊਗਾ ਬਾਅਦ ਚ ਚੱਲਾ ਦੁਨੀਆ ਭੱਤ ਮੈਂ ਜਿਵੇਂ ਦੁਨੀਆ ਸੰਸਾਰ ਦਾ ਹੈਗਾ ਹਸਬਤਾ ਉਹ ਹੀ ਮੇਰਾ ਜਿਵੇਂ ਸੰਸਾਰ ਚੱਲਦਾ ਹੈ ਦੁਨੀਆ ਚੱਲਦੀ ਹੈ ਉਹ ਹੀ ਹੈ ਮੇਰਾ ਸਰੀਰ ਹੈ ਮੇਰਾ ਸਰੀਰ ਵੀ ਅੰਡ ਪਾਣੀ ਨਾਲੇ ਚੱਲਦਾ ੱੱਲੇ ਪਾਣੀ ਹਨ ਮੈਂ ਤਾਂ ਦੁਨੀਆ ਦੇ ਵਿੱਚ ਹੀ ਹਾਂ ਦੁਨੀਆ ਉਹ ਕੋਈ ਮੇਰਾ ਸਰੀਰ ਚੱਲਦਾ ਦੁਨੀਆ ਦੀ ਅਕਲ ਮੂੰਹ ਮੇਰੀ ਅਕਲ ਚੱਲਦੀ ਹੈ ਬਰੇਜ ਵੀ ਬਰੇਨਾ ਲੋਕਾਂ ਦੇ ਵੀ ਬਰੇਨਾ ਮੇਰੇ ਵੀ ਅੱਖਾਂ ਨੇ ਲੋਕਾਂ ਦੇ ਵੀ ਅੱਖਾਂ ਨੇ ਮੇਰੇ ਵੀ ਨਾ ਕਾ ਲੋਕਾਂ ਦੇ ਵੀ ਨਾ ਕਾ ਵੇਰੇ ਵੀ ਹੱਥ ਨਹੀਂ ਲੁੱਕ। ਪੱਜ ਗਿਆਨ ਉਹਦੇ ਸਾਰਿਆਂ ਦੇ ਹੀ ਨੇ। ਅਨਪਾੜੀ ਦੇ ਬਣਾਵੇ ਰਸ਼ੀ ਨਹੀਂ ਜਾਂਦਾ ਉਹਨਾਂ ਦਾ ਵੀ ਨਹੀਂ ਜਾਂਦਾ। ਤੇ ਮੇਰਾ ਕੋ ਵੱਖਰਾ ਤਾਂ ਹੈ ਨਹੀਂ। ਉਹਨਾਂ ਦਾ શરીર ਵਿਆਹ ਛੱਡ ਕੇ ਅੰਦਰ ਜਾ ਬੜਾ ਤੇ ਫਿਰ ਬਾਅਦ ਵਿੱਚ શરીર ਨੂੰ ਸਟਾਰਟ ਕਰਨਾ ਲੈ ਕੇ ਉੱਠ ਖੜਾ। ਇਹ ਤਾਂ ਤਾਂ ਪੋਸੀਬਲ ਨਹੀਂ ਹੈ। ਇੱਥੇ ਉਹ ਕੱਟਿਆ ਜਾਂਦਾ ਜਿਹੜਾ ਰਾਮ ਰਾਧਾ ਨਦਰ ਗਿਆ ਸੀ। ਉਹ ਨਹੀਂ ਆ ਸਕਦਾ। ਪੋਸੀਬਿਲਟੀ ਨਹੀਂ ਹੈ। ਸਭ ਕਰਮਾਤਾ ਕੱਟਿਆ ਜਾਂਦੀ ਇੱਥੇ। ਦਰਦਰਬੇਸੀ ਕੱਖੜੀ ਚੱਲਾਂ ਦੁਨੀਆ ਭੱਤ ਜੇ ਮਨ ਦੁਨੀਆ ਚੱਲਦੀ ਐ ਦੁਨੀਆ ਦਾ ਸਰੀਰ ਚੱਲਦਾ ਹੁੰਦਾ ਮੇਰਾ ਚੱਲਦਾ ਆਤਮਾ ਬਿਨਾਂ ਸਰੀਰ ਨਹੀਂ ਚੱਲ ਸਕਦਾ ਆਤਮਾ ਗਾਇਰ ਹਜਰ ਹੋ ਕੇ ਸਰੀਰ ਨਹੀਂ ਰਹਿ ਸਕਦਾ ਛੱਡ ਕੇ ਸਰੀਰ ਆਤਮਾ ਦੁਬਾਰਾ ਨਹੀਂ ਵੜ ਸਕਦੀ ਸਰੀਰ ਚ ਆ ਗੱਲ ਕਿਵੇਂ ਸੁਣ ਕੇ ਆਵਾਂ ਉੱਥੇ ਤਾਂ ਕਾਫੀ ਧਰ ਬੈਠਣਾ ਪਊਗਾ ਛੱਡ ਲੂ ਉੱਥੇ ਤਾਂ ਖਬਰੇ ਵੀ ਨਾ ਲੱਗ ਜਾ ਤੋ ਮੀਨੂ ਲੱਗ ਜਾ ਸਾਲ ਲੱਗ ਜਾਏ ਸਰੀਰ ਦਾ ਕੀ ਬਣੂ ਫਿਰ ਵੰਨੋ ਢਾਈ ਪੋਟਲੀ ਕਿੱਥੇ ਵੜੀਆਂ ਘੱਟ ਆ ਜਿਹੜੀ ਪੋਟਲੀ ਚੱਕੀ ਐ ਸਰੀਰ ਦੀ ਇਹਨੂੰ ਮੈਂ ਤੇ ਛੱਡ ਕੇ ਜਾਵਾਂ ਪਹਿਲਾਂ ਸਰੀਰ ਕਿੱਥੇ ਛੱਡਾਂ ਕਿੱਥੇ ਰੱਖਾਂ ਇਹਨੂੰ ਦੁਬਾਰਾ ਆ ਕੇ ਸਾਹਮਣਾ ਐ ਇਹ ਸਰੀਰ ਦੀ ਪੋਟਲੀ ਐ ਇਹਨੂੰ ਕਿੱਥੇ ਰੱਖਾਂ ਉਹ ਅੰਦਰ ਜਾਣ ਵਾਸਤੇ ਮੇਰੇ ਦਰ ਤੇ ਜਾਂਦਾ ਨਹੀਂ ਇਹ ਐ ਸਰੀਰ ਐ ਸਰੀਰ ਤਾਂ ਜਾ ਨਹੀਂ ਸਕਦਾ ਉੱਥੇ ਮੰਦਰ ਦੇਸੀ ਖੜੀ ਐ ਸਰਵੇਸੀ ਜਿੱਥੇ ਉਹਦਾ ਵੇਸ ਐ ਸਵਾਲੇ ਖੜਾ ਕੀਤਾ ਹੋਇਆ ਇਹਦਾ ਜਵਾਬ ਨਾ ਬਲੋ